ਸੋਰਠਿ ਮਹਲਾ ਪਹਿਲਾ। ਸਰਬ ਜੀਆ ਸਿਰਿ ਲੇਖੁ ਧੁਰਾਹੂ, ਬਿਨੁ ਲੇਖੈ ਨਹੀ ਕੋਈ ਜੀਉ। ਆਪ ਅਲੇਖੁ ਕੁਦਰਤਿ ਕਰਿ ਦੇਖੈ, ਹੁਕਮਿ ਚਲਾਏ ਸੋਈ ਜੀਉ। ਸਰਬ ਜੀਆ ਸਿਰਿ ਲੇਖੁ ਧੁਰਾਹੂ, ਬਿਨੁ ਲੇਖੈ ਨਹੀ ਕੋਈ ਜੀਉ। ਪਹਿਲੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਬਾਣੀ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ, ਅੰਗ 598, 599 ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਸਰਬ ਜੀਆ ਸਿਰਿ ਲੇਖੁ ਧੁਰਾਹੂ, ਅਰਥਾਤ ਕਿ ਸਾਰੇ ਜੀਵਾਂ ਦੇ ਸਿਰ ਤੇ ਧੁਰ ਦਰਗਾਹ ਤੋਂ ਹੀ ਉਸ ਹਰੀ ਪਰਮੇਸ਼ਰ ਜੀ ਨੇ ਲੇਖ ਪਾਏ ਹੋਏ ਹਨ। ਔਰ ਮਹਾਰਾਜ ਕਹਿੰਦੇ ਬਿਨ ਲੇਖੈ ਨਹੀਂ ਕੋਈ ਜੀਉ, ਤੇ ਲੇਖਾਂ ਤੋਂ ਬਿਨਾਂ ਭਾਈ ਕੋਈ ਵੀ ਨਹੀਂ ਹੈ। ਕਹਿੰਦੇ ਆਪ ਅਲੇਖ ਕੁਦਰਤ ਕਰ ਦੇਖੈ, ਹੁਕਮ ਚਲਾਏ ਸੋਈ ਜੀਉ। ਆਪ ਅਲੇਖ ਕੁਦਰਤ ਕਰ ਦੇਖੈ, ਜੇਕਰ ਅਲੇਖ ਹੈ ਨਾ, ਲੇਖਾਂ ਤੋਂ ਬਾਹਰ ਆ, ਤੇ ਉਹ ਅਕਾਲ ਪੁਰਖ ਵਾਹਿਗੁਰੂ ਕੇਵਲ ਆਪ ਹੀ ਹੈ। ਕਿਹੜਾ? ਜਿਹੜਾ ਮਹਾਰਾਜ ਕਹਿੰਦੇ ਕੁਦਰਤ ਕਰ ਦੇਖੈ, ਪ੍ਰਕਿਰਤੀ ਨੂੰ ਬਣਾ ਕੇ ਇਸ ਨੂੰ ਦੇਖਣਾ ਕਰਦਾ, ਇਹਦੀ ਸਾਰ ਵੀ ਲੈਂਦਾ ਹੈ, ਖਬਰ ਲੈਂਦਾ ਹੈ। ਔਰ ਮਹਾਰਾਜ ਕਹਿੰਦੇ ਹੁਕਮ ਚਲਾਏ ਸੋਈ ਜੀਉ, ਸਾਰੀ ਪ੍ਰਕਿਰਤੀ ਨੂੰ ਜਿਹੜਾ ਆਪਣੇ ਹੁਕਮ ਦੇ ਦੁਆਰਾ ਚਲਾਉਣਾ ਕਰਦਾ ਹੈ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਮਨ ਰੇ ਰਾਮ ਜਪਹੁ ਸੁਖ ਹੋਈ, ਅਹਨਿਸ ਗੁਰ ਕੇ ਚਰਨ ਸਰੇਵਹੁ, ਹਰ ਦਾਤਾ ਭੁਗਤਾ ਸੋਈ। ਰਹਾਉ। ਮਨ ਰੇ ਰਾਮ ਜਪਹੁ ਸੁਖ ਹੋਈ, ਅਰਥਾਤ ਕਿ ਹੇ ਮੇਰੇ ਮਨਾ, ਤੂੰ ਉਸ ਰਾਮ ਜੀ ਨੂੰ, ਅਕਾਲ ਪੁਰਖ ਵਾਹਿਗੁਰੂ ਜੀ ਨੂੰ ਜਪਣਾ ਕਰ, ਤਾਂ ਜੋ ਤੈਨੂੰ ਸੁਖ ਨਸੀਬ ਹੋਵੇ। ਕਹਿੰਦੇ ਅਹਨਿਸ ਗੁਰ ਕੇ ਚਰਨ ਸਰੇਵਹੁ, ਹਰ ਦਾਤਾ ਭੁਗਤਾ ਸੋਈ। ਰਹਾਉ। ਅਹਨਿਸ ਗੁਰ ਕੇ ਚਰਨ ਸਰੇਵਹੁ, ਅਰਥਾਤ ਕਿ ਦਿਨ ਰਾਤ ਗੁਰੂ ਮਹਾਰਾਜ ਜੀਆਂ ਦੇ ਚਰਨਾਂ ਦੀ ਸੇਵਾ ਕਰਨੀ ਕਰੋ, ਪੂਜਾ ਕਰਨੀ ਕਰੋ, ਭਾਵ ਕਿ ਗੁਰੂ ਮਹਾਰਾਜ ਜੀਆਂ ਦੇ ਨਾਮ ਨੂੰ ਜਪਣਾ ਕਰੋ। ਕਹਿੰਦੇ ਹਰ ਦਾਤਾ ਭੁਗਤਾ ਸੋਈ, ਤੇ ਉਹ ਹਰੀ ਪਰਮੇਸ਼ਰ ਜਾਂ ਗੁਰ ਪਰਮੇਸ਼ਰ ਆਪ ਹੀ ਜੀਵਾਂ ਨੂੰ ਦਾਤਾਂ ਕਰਨੇ ਵਾਲਾ ਦਾਤਾ ਹੈ। ਔਰ ਆਪ ਹੀ ਮਹਾਰਾਜ ਕਹਿੰਦੇ ਭੋਗਣੇ ਵਾਲਾ ਭੋਗੀ ਵੀ ਆਪ ਹੀ ਹੈ ਉਹ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਸੋ ਅੰਤਰ ਸੋ ਬਾਹਰ ਦੇਖੋ, ਅਵਰ ਨ ਦੂਜਾ ਕੋਈ ਜੀਉ।
ਗੁਰਮੁਖਿ ਏਕ ਦ੍ਰਿਸ਼ਟ ਕਰ ਦੇਖੋ, ਘਟ ਘਟ ਜੋਤ ਸਮਾਈ ਜੀਉ। ਜੋ ਅੰਤਰ ਸੋ ਬਾਹਰ ਦੇਖੋ, ਅਰਥਾਤ ਕਿ ਜਿਹੜਾ ਅਕਾਲ ਪੁਰਖ ਵਾਹਿਗੁਰੂ ਤੁਹਾਡੇ ਅੰਦਰ ਹੈ ਨਾ, ਉਸੇ ਨੂੰ ਹੀ ਮਹਾਰਾਜ ਕਹਿੰਦੇ ਬਾਹਰੋਂ ਪਸਾਰੇ ਦੇ ਵਿੱਚੋਂ ਦੇਖਣਾ ਕਰੋ। ਔਰ ਅਵਰ ਨਾ ਦੂਜਾ ਕੋਈ ਜੀਉ, ਉਸ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਹੋਰ ਕੋਈ ਦੂਸਰਾ ਨਹੀਂ ਹੈ। ਕਹਿੰਦੇ ਗੁਰਮੁਖ ਏਕ ਦ੍ਰਿਸ਼ਟ ਕਰ ਦੇਖੋ, ਘਟ ਘਟ ਜੋਤ ਸਮਾਈ ਜੀਉ। ਗੁਰਮੁਖ ਏਕ ਦ੍ਰਿਸ਼ਟ ਕਰ ਦੇਖੋ, ਗੁਰਮੁਖ ਹੋ ਕੇ ਨਾ, ਗੁਰੂ ਮਹਾਰਾਜ ਦੇ ਅਨੁਸਾਰੀ ਹੋ ਕੇ, ਏਕ ਦ੍ਰਿਸ਼ਟ ਕਰ ਦੇਖੋ, ਸਮ ਦ੍ਰਿਸ਼ਟੀ ਵਾਲੇ ਹੋ ਕੇ ਜਗਤ ਨੂੰ ਦੇਖਣਾ ਕਰੋ, ਸਾਰਿਆਂ ਨੂੰ ਇੱਕੋ ਜਿਹੀ ਦ੍ਰਿਸ਼ਟੀ ਵਾਲੇ ਹੋ ਕੇ ਦੇਖਣਾ ਕਰੋ। ਪਾਪੀਆਂ ਔਰ ਪੁੰਨੀਆਂ, ਧਰਮੀਆਂ ਔਰ ਅਧਰਮੀਆਂ, ਗੁਣਵਾਨਾਂ ਔਰ ਔਗਣ ਆਰਿਆਂ ਦੇ ਵਿੱਚ ਕੋਈ ਭੇਦ ਨਾ ਜਾਣੋ, ਉਹਦੀ ਜੋਤ ਕਰਕੇ ਵੇਖੋ। ਮਹਾਰਾਜ ਕਹਿੰਦੇ ਘਟ ਘਟ ਜੋਤ ਸਮੋਈ ਜੀਉ, ਕੱਲੇ ਕੱਲੇ ਸਰੀਰ ਅਥਵਾ ਹਿਰਦੇ ਰੂਪੀ ਘੜੇ ਦੇ ਵਿੱਚ ਉਹਦੀ ਜੋਤ ਸਮੋਈ ਪਈ ਹੈ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਚਲਤਉ ਠਾਕ ਰਖੋ ਘਰ ਆਪਣੇ, ਗੁਰ ਮਿਲਿਆ ਇਹ ਮਤ ਹੋਈ ਜੀਉ। ਦੇਖ ਅਦ੍ਰਿਸ਼ਟ ਰਹੋ ਬਿਸਮਾਦੀ, ਦੁਖ ਬਿਸਰੈ ਸੁਖ ਹੋਈ ਜੀਉ। ਚਲਤਉ ਠਾਕ ਰਖੋ ਘਰ ਆਪਣੇ, ਅਰਥਾਤ ਕਿ ਇਸ ਚੱਲਦੇ ਮਨ ਨੂੰ, ਭਟਕਦੇ ਮਨ ਨੂੰ ਰੋਕ ਕੇ ਆਪਣੇ ਹਿਰਦੇ ਰੂਪੀ ਘਰ ਦੇ ਵਿੱਚ ਰੱਖਣਾ ਕਰੋ। ਗੁਰ ਮਿਲਿਆ ਇਹ ਮਤ ਹੋਈ ਜੀਉ, ਪਰੰਤੂ ਗੁਰੂ ਮਹਾਰਾਜ ਨੂੰ ਮਿਲਿਆਂ ਹੀ ਐਸੀ ਮੱਤ ਆਉਂਦੀ ਹੈ, ਮਨ ਨੂੰ ਟਿਕਾ ਕੇ ਬਹਾਉਣ ਦੀ, ਰੋਕਣ ਦੀ ਵਿਧੀ ਮਿਲਦੀ ਹੈ। ਦੇਖ ਅਦ੍ਰਿਸ਼ਟ ਰਹੋ ਬਿਸਮਾਦੀ, ਦੁਖ ਬਿਸਰੈ ਸੁਖ ਹੋਈ ਜੀਉ। ਦੇਖ ਅਦ੍ਰਿਸ਼ਟ ਰਹੋ ਬਿਸਮਾਦੀ, ਅਰਥਾਤ ਕਿ ਉਸ ਅਦ੍ਰਿਸ਼ਟ ਭਾਵ ਕਿ ਅਦਿੱਖ ਪਰਮੇਸ਼ਰ ਨੂੰ ਸੁਰਤੀ ਦੇ ਨੇਤਰਾਂ ਦੇ ਨਾਲ ਵੇਖ ਕੇ ਵਿਸਮਾਦ ਦੇ ਵਿੱਚ ਮਹਾਰਾਜ ਕਹਿੰਦੇ ਅੱਪੜਨਾ ਕਰੋ, ਵਿਸਮਾਦੀ ਰੰਗ ਦੇ ਵਿੱਚ ਆਪਣੇ ਆਪ ਨੂੰ ਰੰਗਣਾ ਕਰੋ। ਦੁਖ ਬਿਸਰੈ ਸੁਖ ਹੋਈ ਜੀਉ, ਤੇ ਇਸ ਤਰੀਕੇ ਦੇ ਨਾਲ ਤੁਹਾਡੇ ਦੁੱਖ ਵਿਸਰ ਜਾਣਗੇ, ਦੂਰ ਹੋ ਜਾਣਗੇ ਤੇ ਸੁੱਖ ਹੀ ਸੁੱਖ ਨਸੀਬ ਹੋਵੇਗਾ। ਸੋ ਅੱਗੋਂ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਪੀਵਹੁ ਅਪਿਉ ਪਰਮ ਸੁਖ ਪਾਈਐ, ਨਿਜ ਘਰ ਵਾਸਾ ਹੋਈ ਜੀਉ। ਜਨਮ ਮਰਨ ਭਵ ਭੰਜਨ ਗਾਈਐ, ਪੁਨਰਪਿ ਜਨਮ ਨ ਹੋਈ ਜੀਉ।
ਪੀਵਹੁ ਅਪਿਉ ਪਰਮ ਸੁਖ ਪਾਈਐ। ਮਹਾਰਾਜ ਕਹਿੰਦੇ, ਨਾਮ ਰੂਪੀ ਅੰਮ੍ਰਿਤ ਨੂੰ ਪੀਣਾ ਕਰੋ। ਇਸ ਤਰੀਕੇ ਦੇ ਨਾਲ ਭਾਈ ਪਰਮ ਸੁਖ ਨੂੰ ਪਾਵੀਦਾ, ਸਭ ਤੋਂ ਮਹਾਨ ਸੁਖ ਨੂੰ ਪਾਵੀਦਾ ਹੈ। ਔਰ ਨਿਜ ਘਰ ਵਾਸਾ ਹੋਈ ਜੀਉ, ਆਪਣੇ ਨਿੱਜੀ ਘਰ ਦੇ ਵਿੱਚ, ਸਵੈ ਸਰੂਪ ਦੇ ਵਿੱਚ ਜਾਂ ਦਸਵੇਂ ਘਰ ਦੇ ਵਿੱਚ ਵਾਸਾ ਹੋ ਜਾਂਦਾ ਹੈ ਜੀ। ਕਹਿੰਦੇ, ਜਨਮ ਮਰਨ ਭਵ ਭੰਜਨ ਗਾਈਐ, ਪੁਨਰਪਿ ਜਨਮ ਨ ਹੋਈ ਜੀਉ। ਜਨਮ ਮਰਨ ਭਵ ਭੰਜਨ ਗਾਈਐ, ਜਨਮ ਮਰਨ ਦੀ ਹਸਤੀ ਦਾ ਮਹਾਰਾਜ ਕਹਿੰਦੇ ਨਾਸ਼ ਕਰਨੇ ਵਾਲੇ ਪਰਮੇਸ਼ਰ ਨੂੰ ਗਾਉਣਾ ਕਰੀਏ ਨਾ, ਜੰਮਣ ਮਰਨ ਦੇ ਚੱਕਰ ਨੂੰ ਕੱਟਣ ਵਾਲੇ ਹਰੀ ਨੂੰ ਗਾਉਣਾ ਕਰੀਏ ਤਾਂ, ਤੇ ਮਹਾਰਾਜ ਕਹਿੰਦੇ ਪੁਨਰਪਿ ਜਨਮ ਨ ਹੋਈ ਜੀਉ, ਫਿਰ ਦੁਬਾਰਾ ਜਨਮ ਨਹੀਂ ਧਾਰਨਾ ਪੈਂਦਾ ਹੈ ਜੀ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਪੰਜਵੇਂ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਤਤ ਨਿਰੰਜਨ ਜੋਤ ਸਬਾਈ, ਸੋਹੰ ਭੇਦ ਨ ਕੋਈ ਜੀਉ। ਅਪਰੰਪਰ ਪਾਰਬ੍ਰਹਮ ਪਰਮੇਸ਼ਰ, ਨਾਨਕ ਗੁਰ ਮਿਲਿਆ ਸੋਈ ਜੀਉ। ਤਤ ਨਿਰੰਜਨ ਜੋਤ ਸਬਾਈ। ਉਹ ਅਕਾਲ ਪੁਰਖ ਵਾਹਿਗੁਰੂ ਤਤ ਸਰੂਪ ਹੈ, ਸਾਰੇ ਜਗਤ ਦਾ ਨਿਚੋੜ ਰੂਪ ਹੈ। ਨਿਰੰਜਨ ਅਰਥਾਤ ਕਿ ਅੰਜਨ ਅਥਵਾ ਕਾਲਖ ਤੋਂ ਰਹਿਤ ਹੈ, ਮਾਇਆ ਤੋਂ ਰਹਿਤ ਹੈ। ਜੋਤ ਸਬਾਈ, ਉਸ ਦੀ ਜੋਤ ਸਾਰੇ ਪਸਾਰੇ ਦੇ ਵਿੱਚ ਵਿਆਪਕ ਹੋ ਕੇ ਵਰਤ ਰਹੀ ਹੈ। ਸੋਹੰ ਭੇਦ ਨ ਕੋਈ ਜੀਉ। ਸੋ ਤੋਂ ਭਾਵ ਹੁੰਦਾ ਕਿ ਉਹ ਅਕਾਲ ਪੁਰਖ ਵਾਹਿਗੁਰੂ, ਹੰ ਤੋਂ ਭਾਵ ਹੁੰਦਾ ਮੈਂ। ਮਹਾਰਾਜ ਕਹਿੰਦੇ ਉਹ ਮੈਂ ਹੀ ਹਾਂ, ਭਾਵ ਕਿ ਮੇਰੇ ਤੇ ਉਹਦੇ ਵਿਚਲਾ ਭੇਦ ਮਿਟ ਗਿਆ, ਅੰਤਰ ਮਿਟ ਗਿਆ, ਵਿੱਥ ਮਿਟ ਗਈ, ਫਰਕ ਮਿਟ ਗਿਆ। ਭੇਦ ਨਾ ਕੋਈ ਜੀਉ, ਤੇ ਹੁਣ ਸਾਡੇ ਦੋਹਾਂ ਦੇ ਦਰਮਿਆਨ ਕੋਈ ਭੇਦ ਰਹਿ ਨਹੀਂ ਗਿਆ। ਕਹਿੰਦੇ ਅਪਰੰਪਰ ਪਾਰਬ੍ਰਹਮ ਪਰਮੇਸ਼ਰ, ਨਾਨਕ ਗੁਰ ਮਿਲਿਆ ਸੋਈ ਜੀਉ। ਅਪਰੰਪਰ ਅਰਥਾਤ ਕਿ ਉਹ ਜਿਹੜਾ ਅਕਾਲ ਪੁਰਖ ਵਾਹਿਗੁਰੂ ਪਰੇ ਤੋਂ ਪਰੇ ਹੈ, ਅਪਰ ਅਪਾਰ ਹੈ, ਪਾਰਬ੍ਰਹਮ ਪਰਮੇਸ਼ਰ ਹੈ ਜਿਹੜਾ ਸਾਰੇ ਜਗਤ ਦਾ ਮਾਲਕ ਹੈ। ਨਾਨਕ ਗੁਰ ਮਿਲਿਆ ਸੋਈ ਜੀਉ। ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਸਾਨੂੰ ਉਹ ਅਕਾਲ ਪੁਰਖ ਵਾਹਿਗੁਰੂ ਗੁਰੂ ਦੇ ਰੂਪ ਦੇ ਵਿੱਚ ਮਿਲਿਆ ਹੈ। ਸੋ ਅੱਗੋਂ 12ਵੇਂ ਬਚਨ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪਹਿਲਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਜਾ ਤਿਸ ਭਾਵਾ ਤਦ ਹੀ ਗਾਵਾ, ਤਾ ਗਾਵੇ ਕਾ ਫਲ ਪਾਵਾ।
ਜਾ ਤਿਸ ਭਾਵਾ ਤਦ ਹੀ ਗਾਵਾਂ। ਜਦੋਂ ਮੈਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਭਾ ਜਾਂਦਾ ਹਾਂ, ਜਚ ਜਾਂਦਾ ਹਾਂ, ਚੰਗਾ ਲੱਗਣ ਲੱਗ ਪੈਂਦਾ ਹਾਂ, ਕੇਵਲ ਤਦ ਹੀ ਮੈਂ ਉਹਦੇ ਗੁਣਾਂ ਨੂੰ, ਉਹਦੀ ਬਾਣੀ ਨੂੰ ਗਾਉਂਦਾ ਹਾਂ ਭਾਈ। ਕਹਿੰਦੇ ਤਾ ਗਾਵੇ ਕਾ ਫਲ ਪਾਵਾਂ, ਤਾਂ ਹੀ ਕਿਤੇ ਮੈਂ ਉਸ ਦੇ ਗੁਣਾਂ ਨੂੰ ਗਾਉਣ ਦਾ ਫਲ ਪਾਉਂਦਾ ਹਾਂ, ਜਦੋਂ ਉਹਨੂੰ ਭਾ ਕੇ ਗਾਉਂਦਾ ਹਾਂ। ਕਹਿੰਦੇ ਗਾਵੇ ਕਾ ਫਲ ਹੋਈ, ਜਾ ਆਪੇ ਦੇਵੈ ਸੋਈ। ਗਾਵੇ ਕਾ ਫਲ ਹੋਈ, ਉਸ ਦੇ ਗੁਣਾਂ ਨੂੰ ਗਾਉਣ ਦਾ ਕੇਵਲ ਤਦ ਹੀ ਫਲ ਮਿਲਦਾ ਹੈ, ਜਾ ਆਪੇ ਦੇਵੈ ਸੋਈ, ਜਦੋਂ ਆਪ ਹੀ ਪਾਤਸ਼ਾਹ ਤਰੁੱਠ ਕੇ ਗੁਰਮੁਖ ਨੂੰ ਉਹਦੀ ਭਗਤੀ ਦਾ ਫਲ ਬਖਸ਼ਦੇ ਹਨ। ਜਿਵੇਂ ਮਹਾਰਾਜ ਕਹਿੰਦੇ ਨੇ ਨਾ, ਇਹ ਕਿਨੇਹੀ ਦਾਤ ਆਪਸ ਤੇ ਜੋ ਪਾਈਐ, ਨਾਨਕ ਸਾ ਕਰਾਮਾਤ ਸਾਹਿਬ ਤੁਠੈ ਜੋ ਮਿਲੈ। ਜਦੋਂ ਆਪ ਹੀ ਉਹ ਅਕਾਲ ਪੁਰਖ ਵਾਹਿਗੁਰੂ ਤਰੁੱਠ ਕੇ ਦਿੰਦਾ ਹੈ, ਤਾਂ ਹੀ ਮਹਾਰਾਜ ਕਹਿੰਦੇ ਉਹਦੇ ਗੁਣਾਂ ਦੇ ਗਾਇਨ ਦਾ ਫਲ ਮਿਲਦਾ ਹੈ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਮਨ ਮੇਰੇ ਗੁਰਬਚਨੀ ਨਿਧ ਪਾਈ, ਤਾ ਤੇ ਸੱਚ ਮਹਿ ਰਹਿਆ ਸਮਾਈ। ਰਹਾਉ। ਮਨ ਮੇਰੇ ਗੁਰਬਚਨੀ ਨਿਧ ਪਾਈ, ਹੇ ਮੇਰੇ ਮਨਾ, ਗੁਰੂ ਮਹਾਰਾਜ ਜੀਆਂ ਦੇ ਬਚਨਾਂ ਦੇ ਸਦਕਾ ਬਚਨਾਂ ਨੂੰ ਕਮਾ ਕੇ ਮਹਾਰਾਜ ਕਹਿੰਦੇ ਨਾਮ ਰੂਪੀ ਖਜ਼ਾਨਿਆਂ ਨੂੰ ਪਾਉਣਾ ਕੀਤਾ ਹੈ। ਕਹਿੰਦੇ ਤਾ ਤੇ ਸੱਚ ਮਹਿ ਰਹਿਆ ਸਮਾਈ, ਤਾਂ ਹੀ ਤਾਂ ਮੈਂ ਸੱਚ ਦੇ ਵਿੱਚ ਸਮਾਇਆ ਹੀ ਰਹਿੰਦਾ ਹਾਂ, ਲੀਨ ਹੀ ਰਹਿੰਦਾ ਹਾਂ, ਗਵਾਚਾ ਹੀ ਰਹਿੰਦਾ ਹਾਂ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦਾ, ਗੁਰ ਸਾਖੀ ਅੰਤਰ ਜਾਗੀ, ਤਾ ਚੰਚਲ ਮਤ ਤਿਆਗੀ। ਗੁਰ ਸਾਖੀ ਅੰਤਰ ਜਾਗੀ, ਜਦੋਂ ਗੁਰੂ ਮਹਾਰਾਜ ਜੀਆਂ ਦੀ ਸਿੱਖਿਆ ਅੰਦਰ ਜਾਗਰਿਤ ਹੋਈ ਨਾ, ਪ੍ਰਗਟ ਹੋਈ, ਤਾ ਚੰਚਲ ਮਤ ਤਿਆਗੀ, ਤਾਂ ਹੀ ਕਿਤੇ ਜਾ ਕੇ ਅਸੀਂ ਚੰਚਲ ਮਤ ਨੂੰ ਤਿਆਗਣਾ ਕੀਤਾ, ਚਪਲ ਬੁੱਧੀ ਨੂੰ ਛੱਡਣਾ ਕੀਤਾ ਹੈ। ਕਹਿੰਦੇ, ਗੁਰ ਸਾਖੀ ਕਾ ਉਜੀਆਰਾ, ਤਾ ਮਿਟਿਆ ਸਗਲ ਅੰਧਿਆਰਾ। ਗੁਰ ਸਾਖੀ ਕਾ ਉਜੀਆਰਾ, ਜਦੋਂ ਗੁਰੂ ਮਹਾਰਾਜ ਜੀਆਂ ਦੀ ਸਿੱਖਿਆ ਦਾ ਅੰਦਰ ਉਜਾਲਾ ਹੋਇਆ ਨਾ, ਚਾਨਣ ਹੋਇਆ, ਮਹਾਰਾਜ ਕਹਿੰਦੇ ਤਾ ਮਿਟਿਆ ਸਗਲ ਅੰਧਿਆਰਾ, ਤਾਂ ਕਿਤੇ ਜਾ ਕੇ ਸਾਡੇ ਅੰਦਰੋਂ ਅਗਿਆਨਤਾ ਦਾ ਸਾਰਾ ਹਨੇਰਾ ਆਦਿ ਮਿਟਿਆ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦਾ, ਗੁਰ ਚਰਨੀ ਮਨ ਲਾਗਾ, ਤਾ ਜਮ ਕਾ ਮਾਰਗ ਭਾਗਾ। ਗੁਰ ਚਰਨੀ ਮਨ ਲਾਗਾ, ਜਦੋਂ ਗੁਰੂ ਮਹਾਰਾਜ ਜੀਆਂ ਦੇ ਚਰਨੀ ਸਾਡਾ ਮਨ ਲੱਗਣ ਲੱਗਾ ਨਾ, ਤਾ ਜਮ ਕਾ ਮਾਰਗ ਭਾਗਾ, ਤਾਂ ਕਿਤੇ ਜਾ ਕੇ ਮਹਾਰਾਜ ਕਹਿੰਦੇ ਜਮਦੂਤਾਂ ਦਾ ਮਾਰਗ ਅਰਥਾਤ ਜਮਦੂਤਾਂ ਦੇ ਪੰਧ ਦਾ ਜਿਹੜਾ ਭਉ ਸੀ, ਪਰਲੋਕ ਦੇ ਪੰਧ ਦਾ ਜਿਹੜਾ ਡਰ ਸੀ, ਉਹ ਸਾਡੇ ਅੰਦਰੋਂ ਦੌੜਿਆ, ਸਾਡੇ ਅੰਦਰੋਂ ਭੱਜਿਆ। ਕਹਿੰਦੇ ਭੈ ਵਿੱਚ ਨਿਰਭਉ ਪਾਇਆ, ਤਾ ਸਹਜੈ ਕੈ ਘਰ ਆਇਆ।
ਭੈ ਵਿੱਚ ਨਿਰਭਉ ਪਾਇਆ। ਗੁਰੂ ਮਹਾਰਾਜ ਜੀਆਂ ਦੇ ਨਿਰਮਲ ਜਿਹੇ ਭੈ ਦੇ ਵਿੱਚ ਰਹਿੰਦਿਆਂ ਹੋਇਆਂ, ਪਵਿੱਤਰ ਜਿਹੇ ਭੈ ਦੇ ਵਿੱਚ ਜੀਵਨ ਬਤੀਤ ਕਰਦਿਆਂ ਹੋਇਆਂ ਨਿਰਭੈ ਪਰਮੇਸ਼ਰ ਨੂੰ ਪਾਵੀਦਾ, ਨਿਰਭੈ ਪਦਵੀ ਨੂੰ ਪਾਵੀਦਾ ਹੈ, ਬੇਖੌਫ ਉਹਦੇ ਰੁਤਬੇ ਨੂੰ ਪਾਵੀਦਾ ਹੈ। ਮਹਾਰਾਜ ਕਹਿੰਦੇ, ਤਾ ਸਹਜੈ ਕੈ ਘਰਿ ਆਇਆ, ਤਾਂ ਕਿਤੇ ਜਾ ਕੇ ਸਹਿਜ ਅਵਸਥਾ ਦੇ ਘਰ ਦੇ ਵਿੱਚ ਆਵੀਦਾ ਹੈ, ਅਡੋਲ ਅਵਸਥਾ ਪਾਵੀਦੀ ਹੈ। ਸੋ ਅੱਗੋਂ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਭਣਤ ਨਾਨਕ ਬੂਝੈ ਕੋ ਵਿਚਾਰੀ, ਇਸ ਜਗ ਮਹਿ ਕਰਣੀ ਸਾਰੀ। ਭਣਤ ਨਾਨਕ ਬੂਝੈ ਕੋ ਵਿਚਾਰੀ। ਕਹਿੰਦੇ ਨੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਿ ਭਾਈ ਕੋਈ ਵਿਰਲਾ ਵਿਚਾਰਵਾਨ ਗੁਰਮੁਖ ਗੁਰੂ ਪਿਆਰਾ ਹੀ ਇਸ ਗੱਲ ਨੂੰ ਬੁੱਝਦਾ ਹੈ। ਕਹਿੰਦੇ ਇਸ ਜਗ ਮਹਿ ਕਰਣੀ ਸਾਰੀ, ਕਿਹੜੀ ਗੱਲ ਨੂੰ? ਕਿ ਇਸ ਜਗਤ ਦੇ ਵਿੱਚ ਉਸ ਹਰੀ ਪਰਮੇਸ਼ਰ ਦੀ ਭਗਤੀ ਵਾਲੀ ਕਰਣੀ ਹੀ ਸਾਰੀ, ਭਾਵ ਸ੍ਰੇਸ਼ਟ ਹੈ, ਉੱਤਮ ਹੈ। ਭਗਤੀ ਕਮਾਉਣ ਵਾਲੀ ਕਾਰ ਹੀ ਵਧੀਆ ਹੈ। ਇਸ ਗੱਲ ਨੂੰ ਕੋਈ ਵਿਰਲਾ ਹੀ ਗੁਰਮੁਖ ਬੁੱਝਦਾ ਹੈ। ਕਹਿੰਦੇ ਕਰਣੀ ਕੀਰਤ ਹੋਈ, ਜਾ ਆਪੇ ਮਿਲਿਆ ਸੋਈ। ਤੇ ਉਸ ਹਰੀ ਪਰਮੇਸ਼ਰ ਜੀ ਦੀ ਕੀਰਤੀ, ਭਾਵ ਕਿ ਉਹਦੀ ਸਿਫਤ ਸਲਾਹ ਜਾਂ ਵਡਿਆਈ ਕੇਵਲ ਤਾਂ ਹੀ ਗੁਰਮੁਖਾਂ ਦੀ ਕਰਨੀ ਬਣਦੀ ਹੈ, ਨਿਤ ਦੀ ਕਾਰ ਬਣਦੀ ਹੈ। ਕਦੋਂ? ਜਾ ਆਪੇ ਮਿਲਿਆ ਸੋਈ। ਜਦੋਂ ਉਹ ਅਕਾਲ ਪੁਰਖ ਵਾਹਿਗੁਰੂ ਆਪ ਹੀ ਜੀਵਾਂ ਨੂੰ ਤਰੁੱਠ ਕੇ ਮਿਲਦਾ ਹੈ, ਤਾਂ ਗੁਰਮੁਖਾਂ ਗੁਰੂ ਪਿਆਰਿਆਂ ਦੀ ਜਿਹੜੀ ਕਰਨੀ ਹੈ ਨਾ, ਉਹ ਪਰਮੇਸ਼ਰ ਦੀ ਕੀਰਤੀ ਹੋ ਨਿਬੜਦੀ, ਉਹਦੀ ਸਿਫਤ ਸਲਾਹ ਹੀ ਗੁਰਮੁਖਾਂ ਦੀ ਕਰਨੀ ਹੋ ਨਿਬੜਦੀ ਹੈ। ਸੋ ਮਹਾਰਾਜ ਕਹਿੰਦੇ, ਭਣਤ ਨਾਨਕ ਬੂਝੈ ਕੋ ਵਿਚਾਰੀ, ਇਸ ਜਗ ਮਹਿ ਕਰਣੀ ਸਾਰੀ। ਕਰਣੀ ਕੀਰਤ ਹੋਈ, ਜਾ ਆਪੇ ਮਿਲਿਆ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।